ਦਿੱਲੀ ਵੀ ਨੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਵੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਜੀ ਦੋਸਤੋ, ਲੈ ਕੇ ਆਏ ਵੀਡੀਓ ਮੂਨਕ Kabaddi ਟੂਰਨਾਮੈਂਟ ਦੀ। ਉੱਥੇ ਤੁਹਾਨੂੰ ਪਤਾ ਕਿ ਰਾਤ ਮੀਂਹ ਦੇ ਕਾਰਨ ਫਾਈਨਲ ਮੈਚ ਨਹੀਂ ਹੋ ਸਕਿਆ ਤੇ ਗਰਾਊਂਡ ਦੇ ਵਿੱਚ ਜ਼ਿਆਦਾ ਪਾਣੀ ਭਰਨ ਦੇ ਕਾਰਨ ਫਾਈਨਲ ਮੈਚ ਨਹੀਂ ਕਰਵਾਇਆ ਗਿਆ। ਇੱਥੇ ਫਾਈਨਲ ਮੈਚ ਹੋਣਾ ਸੀਗਾ ਦੋਦਾ ਤੇ ਬੌਪਰ ਦੀਆਂ ਟੀਮਾਂ ਦੇ ਵਿਚਕਾਰ ਤੇ ਇੱਥੇ ਪਹਿਲਾ ਇਨਾਮ ਲੱਖ ਰੁਪਏ ਤੇ ਦੂਜਾ ਇਨਾਮ 75,000 ਸੀਗਾ। ਤੇ ਇਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਲੈ ਕੇ ਆਏ ਆਂਗੇ। ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਸੀਗੇ। ਕਮੇਟੀ ਵਾਲੇ ਵੀਰਾਂ ਨਾਲ ਗੱਲ ਹੋਈ ਸੀਗੀ, ਉਹ ਕਹਿੰਦੇ ਵੀ ਫਾਈਨਲ ਮੈਚ ਹੀ ਰਹਿ ਗਿਆ ਸੀਗਾ, ਇੱਕ ਮੈਚ ਸੀਗਾ, ਇਸ ਦੇ ਲਈ ਹੁਣ ਦੁਬਾਰਾ ਮੈਚ ਨਹੀਂ ਕਰਵਾਏ ਜਾਣਗੇ। ਤੇ ਉਹ ਫਾਈਨਲ ਜਿਹੜਾ ਪ੍ਰਾਈਜ਼ ਸੀਗਾ, ਦੋਨੇ ਟੀਮਾਂ 'ਚ ਅੱਧਾ ਅੱਧਾ ਪ੍ਰਾਈਜ਼ ਵੰਡ ਦਿੱਤਾ ਗਿਆ ਤੇ ਜਿਹੜੇ ਫੋਰ ਟਰੈਕਟਰ ਸੀਗੇ ਉਹ ਵੀ ਇੱਕ ਇੱਕ ਦੋਨਾਂ ਟੀਮਾਂ ਨੂੰ ਦੇ ਦਿੱਤੇ ਗਏ ਹੈਗੇ। ਹਾਂਜੀ, ਇਹ ਸੀ ਵੀਡੀਓ ਮੂਨਕ Kabaddi ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਜੇ ਤੁਸੀਂ ਇਹ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।